Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸੌਣ ਦੇ ਮਹੀਨੇ 'ਚ ਤੀਆਂ ਦਾ ਤਿਉਹਾਰ ਸਮੁੱਚੇ ਪੰਜਾਬ ਦੇ ਵਿੱਚ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਧਾਰੀਵਾਲ ਦੇ ਸਿੱਧ ਸੰਤੋਸ਼ੀ ਮਾਤਾ ਮੰਦਿਰ ਦੀ ਗਰਾਊਂਡ ਵਿੱਚ ਵੀ ਪਿਛਲੇ ਲੰਬੇ ਅਰਸੇ ਤੋਂ ਤੀਆਂ ਦਾ ਮੇਲਾ ਲੱਗਦਾ ਹੈ। ਇਸ ਵਾਰ ਵੀ ਮੇਲੇ ਦੇ ਵਿੱਚ ਬਹੁਤ ਰੌਣਕ ਲੱਗੀ। ਤਰ੍ਹਾਂ ਤਰ੍ਹਾਂ ਦੇ ਆਧੁਨਿਕ ਕਿਸਮ ਦੇ ਝੂਲਿਆਂ ਦਾ ਆਨੰਦ ਨਿਆਣੇ ਤੇ ਸਿਆਣੇ ਖੂਬ ਮਾਰ ਰਹੇ ਸਨ। ਖਾਣ ਪੀਣ ਨੂੰ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਰੇਹੜੀਆਂ ਤੇ ਸਟਾਲ ਲੱਗੇ ਹੋਏ ਸਨ। ਗੱਲਬਾਤ ਦੌਰਾਨ ਮੇਲਾ ਦੇਖਣ ਆਏ ਨੌਜਵਾਨ ਗੁਰਪ੍ਰੀਤ ਨੇ ਕਿਹਾ ਕਿ ਉਹ ਪਿਛਲੇ ਕਈ ਸਾਲਾਂ ਤੋਂ ਇਹ ਮੇਲਾ ਦੇਖਣ ਆਉਂਦਾ ਹੈ ਤੇ ਉਸ ਨੂੰ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਸਾਡਾ ਪੰਜਾਬ ਦਾ ਅਮੀਰ ਵਿਰਸਾ ਤੇ ਸੱਭਿਆਚਾਰ ਹਜੇ ਵੀ ਵਧੀਆ ਢੰਗ ਦੇ ਨਾਲ ਚੱਲ ਰਿਹਾ ਹੈ। ਉੱਥੇ ਹੀ ਸਮਾਜ ਸੇਵੀ ਰੋਸ਼ਨ ਕੋਹਲੀ ਨੇ ਕਿਹਾ ਕਿ ਮੇਲੇ ਤੋਂ ਉਸ ਦਾ ਘਰ ਕੁਝ ਹੀ ਦੂਰ ਹੈ। ਜਦੋਂ ਛੋਟੇ ਸੀ ਉਹ ਆਪਣੇ ਪਿਤਾ ਜੀ ਦੇ ਨਾਲ ਇਹ ਮੇਲਾ ਵੇਖਣ ਆਉਂਦਾ ਸੀ, ਉਦੋਂ ਲੱਕੜ ਦੇ ਝੂਲੇ ਹੁੰਦੇ ਸਨ, ਪਰ ਅੱਜ ਸਮਾਂ ਬਦਲਣ ਦੇ ਨਾਲ ਉਹਨਾਂ ਝੂਲਿਆਂ ਦੀ ਥਾਂ ਆਧੁਨਿਕ ਕਿਸਮ ਦੇ ਨਵੇਂ ਹੈਰਾਨ ਕਰ ਦੇਣ ਵਾਲੇ ਵੱਖ-ਵੱਖ ਤਰ੍ਹਾਂ ਦੇ ਝੂਲੇ ਆ ਗਏ ਹਨ। ਸਮੇਂ ਦੇ ਨਾਲ ਕਾਫੀ ਕੁਝ ਬਦਲ ਗਿਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਗੁਰਪ੍ਰੀਤ ਸਿੰਘ ਧਾਰੀਵਾਲ ਤੋਂ। ਇੱਥੇ ਹਰ ਸਾਲ ਬਾਅਦ ਇੱਥੇ ਤੀਆਂ ਦਾ ਮੇਲਾ ਲੱਗਦਾ ਆ। ਇੱਥੇ ਬੱਚਿਆਂ ਦਾ ਜਿੰਨਾ ਵੀ ਆ, ਝੂੜੇ ਦਾ ਆ ਜਾਂ ਕੋਈ ਖਾਣ ਪੀਣ ਦਾ ਚੀਜ਼ ਆ ਜਾਂ ਕੁਛ ਵੀ ਆ। ਇੱਧਰ ਪਿਛਲੇ ਬੰਨੇ ਪਿਛਲੇ ਬੰਨੇ ਮਾਤਾ ਜੀ ਦਾ ਮੰਦਿਰ ਬਣਿਆ ਹੋਇਆ ਆ ਤੇ ਲੋਕੀ ਇੱਥੇ ਵੀ ਆਣ ਕੇ ਮੱਥਾ ਮੁੱਥਾ ਟੇਕਦੇ ਨੇ। ਬੜੀ ਮਾੜੀ ਕਿਰਪਾ ਇੱਥੇ। ਇੱਥੇ ਜਿਹੜਾ ਵੀ ਆਉਂਦਾ ਆ, ਬੜੇ ਐ ਬਿਲਕੁਲ ਚਾਵਾਂ ਦੇ ਨਾਲ ਆਉਂਦਾ ਆ। ਹਰ ਇੱਕ ਲੋਕੀ ਸੋਚਦੇ ਆ ਵੀ ਅਸੀਂ ਹਰ ਸਾਲ ਬਾਅਦ ਜਿਹੜਾ ਤੀਆਂ ਦਾ ਮੇਲਾ ਵੇਖਣਾ ਉੱਥੇ ਜਾ ਕੇ, ਤੇ ਬੜੀਆਂ ਰੌਣਕਾਂ ਲੱਗੀਆਂ ਇੱਥੇ, ਬੜੀ ਮਾੜੀ ਕਿਰਪਾ ਆ। ਤੇ ਅਸੀਂ ਤੇ ਇਹੋ ਹੀ ਮਹਾਰਾਜ ਗਾੜੀ ਬੇਨਤੀ ਕਰਨੇ ਆ ਦੀ ਇਹਨਾਂ ਦੇ ਸੰਗਤਾਂ ਦੇ ਉੱਤੇ ਮਿਹਰ ਕਰ ਹੱਥ ਰੱਖਣ ਤੇ ਚੜ੍ਹਦੀ ਕਲਾ ਵਿੱਚ ਰੱਖੇ। ਧੰਨਵਾਦ।
ਮੇਰਾ ਨਾਮ ਪ੍ਰੀਤਮ ਸਿੰਘ ਜੀ ਭਾਜੀ। ਨਹੀਂ ਭਾਜੀ।
ਰੋਸ਼ਨ ਕੋਹਲੀ ਮੇਰਾ ਨਾਂ ਹੈ ਜੀ। ਇੱਥੋਂ ਦਾ ਜਨਮ ਸਥਾਨ ਆ ਮੇਰਾ। ਲਗਭਗ ਜਦੋਂ ਦੀ ਹੋਸ਼ ਸੰਭਾਲੀ ਆ, ਇੱਥੇ ਤੀਆਂ ਦਾ ਮੇਲਾ ਲੱਗਦਾ ਰਿਹਾ। ਪਹਿਲਾਂ ਲੱਕੜ ਦੀਆਂ ਸਤੀਰੀਆਂ ਔਰ ਚਾਰ ਪੰਘੂੜੇ ਲੱਗਦੇ ਹੁੰਦੇ ਸੀ। ਉਹਦੇ ਬਾਅਦ ਹੁਣ ਲੋਹੇ ਦਾ ਪੰਘੂੜੇ ਆ ਗਏ ਆ, ਕੋਈ ਹਵਾ ਵਾਲੇ ਆ ਗਏ ਆ, ਜਿਹਦੇ ਉੱਤੇ ਬੱਚੇ ਇੰਜੋਏ ਕਰਦੇ ਆ। ਅੱਗੇ ਜਿਹੜੇ ਸੀ ਘੋੜੇ ਹੁੰਦੇ ਸੀ ਲੱਕੜ ਵਾਲੇ ਤੇ ਹੱਥ ਨਾਲ ਚੱਲਦੀਆਂ ਹੁੰਦੀਆਂ। ਅੱਜ ਕੱਲ੍ਹ ਹੁਣ ਨਵਾਂ ਯੁੱਗ ਆ, ਮਸ਼ੀਨੀ ਯੁੱਗ ਵਾ, ਹੁਣ ਮੋਟਰਾਂ ਦੇ ਨਾਲ ਸਭ ਕੁਝ ਚੱਲਦਾ ਵਾ। ਔਰ ਇਤਿਹਾਸਕ ਸਥਾਨ ਆ ਸੰਤੋਸ਼ੀ ਮਾਤਾ ਮੰਦਿਰ ਦੀ ਇਹ ਪਵਿੱਤਰ ਧਰਤੀ ਦੇ ਉੱਤੇ ਲਗਾਤਾਰ ਹੀ ਹਰ ਸਾਲ ਇੱਥੇ ਤੀਆਂ ਦਾ ਤਿਉਹਾਰ ਲੱਗਦਾ ਹੈ ਔਰ ਬਹੁਤ ਹੀ ਰੌਣਕ ਲੱਗਦੀ ਹੈ। ਦੂਰੋਂ ਦੂਰੋਂ ਲੋਕ ਇੱਥੇ ਹਰ ਐਤਵਾਰ ਦੇ ਐਤਵਾਰ ਚੱਲਦੇ ਨੇ, ਉਹ ਸੌਣ ਦੇ ਮੇਲੇ ਦੇ ਵਿੱਚ ਲੱਗਦੇ ਨੇ।
ਚਾਰ ਐਤਵਾਰ ਚੱਲਦੇ।
ਬਿਲਕੁਲ ਜੀ, ਮਤਲਬ ਜਿਹੜੇ ਵੀ ਇਹ ਪੰਘੂੜੇ ਵਾਲੇ ਨੇ, ਸਾਰਾ ਹੀ ਨਵਾਂ ਸਮਾਨ ਲੈ ਕੇ ਆਏ ਆ। ਤੁਸੀਂ ਇੱਧਰ ਦੇਖੋ, ਔਰ ਲੋਕ ਬੜਾ ਇੰਜੋਏ ਕਰਦੇ ਨੇ ਇਸ ਚੀਜ਼ ਨੂੰ। ਔਰ ਛੋਟੇ ਛੋਟੇ ਬੱਚੇ ਜਿਹੜੇ ਨੇ ਆਉਂਦੇ ਨੇ, ਨਿੱਕੇ ਨਿੱਕੇ ਖਿਡੌਣੇ, ਗੇਮਾਂ ਖੇਡਦੇ ਨੇ ਔਰ ਬਹੁਤ ਵਧੀਆ ਵਾ।